ਸਾਰੇ ਮੁਲਾਜ਼ਮ ਸਾਥੀਆਂ ਦਾ ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਪ੍ਰੋਬੇਸ਼ਨ ਪਾਰ ਕਰ ਚੁੱਕੇ ਕਰਮਚਾਰੀਆਂ ਦੀ ਤਨਖਾਹ ਕਿਵੇਂ ਫਿਕਸ ਕੀਤੀ ਜਾਵੇਗੀ, ਯਾਨੀ ਕਿ ਉਹਨਾਂ ਦੀ ਜਿਹੜੀ ਬੇਸਿਕ ਹੈ ਉਹ ਕਿਸ ਤਰ੍ਹਾਂ ਫਿਕਸ ਕੀਤੀ ਜਾਵੇਗੀ, ਕਰਮਚਾਰੀਆਂ ਦੀ ਤਨਖਾਹ ਜਿਹੜੀ ਹੈ ਉਹ ਕਿਵੇਂ ਫਿਕਸ ਕੀਤੀ ਜਾਵੇ। ਅੱਜ ਆਪਾਂ ਇਸ ਸੰਬੰਧੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਬੇਸਿਕ ਪੇ ਤੋਂ ਬਾਅਦ ਪਹਿਲੇ ਪੇ ਕਮਿਸ਼ਨਾਂ ਵਿੱਚ ਤਨਖਾਹ ਕਿੱਦਾਂ ਫਿਕਸ ਕੀਤੀ ਜਾਂਦੀ ਸੀ। ਸਭ ਤੋਂ ਪਹਿਲਾਂ ਦੇਖਦੇ ਆਪਾਂ ਫਿਫਥ pay commission ਵਿੱਚ ਜਿਹੜਾ ਸਕੇਲ ਸੀ ਉਹ ਦਸ ਤਿੰਨ ਸੌ ਚੌਂਤੀ ਅੱਠ ਸੌ ਪਲੱਸ grade pay ਹੁੰਦਾ ਸੀ, ਤੇ ਜਿਹੜੇ ਕਰਮਚਾਰੀ ਬੇਸਿਕ ਪੇ ਤੇ ਭਰਤੀ ਹੁੰਦੇ ਸੀ ਉਹਨਾਂ ਨੂੰ ਦਸ ਤਿੰਨ ਸੌ, ਯਾਨੀ ਕਿ ਸਕੇਲ ਦਾ ਇਨੀਸ਼ੀਅਲ ਪੇ ਦਿੱਤਾ ਜਾਂਦਾ ਸੀ ਦਸ ਤਿੰਨ ਸੌ। ਉਸ ਤੋਂ ਬਾਅਦ grade pay ਦੇ ਹਿਸਾਬ ਨਾਲ ਉਹਨਾਂ ਦੀ ਤਨਖਾਹ ਜਿਹੜੀ ਆ ਉਹ ਫਿਕਸ ਕੀਤੀ ਜਾਂਦੀ ਸੀ। ਜਿਵੇਂ ਮਾਸਟਰ ਨੂੰ ਛੱਤੀ ਸੌ ਦੇ ਹਿਸਾਬ ਨਾਲ, ਵੋਕੇਸ਼ਨਲ ਮਾਸਟਰ ਨੂੰ ਅਠੱਤੀ ਸੌ grade pay ਦੇ ਹਿਸਾਬ ਨਾਲ, ਲੈਕਚਰਰ ਨੂੰ ਬਤਾਲੀ ਸੌ grade pay ਦੇ ਹਿਸਾਬ ਨਾਲ ਤੇ ਹੈੱਡ ਮਾਸਟਰ ਨੂੰ ਅੜਤਾਲੀ ਸੌ ਰੁਪਏ ਦੇ grade pay ਦੇ ਹਿਸਾਬ ਨਾਲ ਤਨਖਾਹ ਫਿਕਸ ਕੀਤੀ ਜਾਂਦੀ ਸੀ। ਇਹਦਾ ਟੇਬਲ ਮੈਂ ਤੁਹਾਨੂੰ ਬਾਅਦ ਵਿੱਚ ਦਿਖਾਵਾਂਗਾ। ਇਸ ਤਰ੍ਹਾਂ ਹੀ ਜਦੋਂ ਸੈਂਟਰ ਨੂੰ ਛੇਵਾਂ ਪੇ ਕਮਿਸ਼ਨ ਮਿਲਦਾ ਤੇ ਆਪਾਂ ਨੂੰ ਪੰਜਵਾਂ ਪੇ ਕਮਿਸ਼ਨ ਮਿਲਦਾ ਸੀ, ਤੇ ਸੈਂਟਰ ਦੇ ਛੇਵੇਂ ਪੇ ਕਮਿਸ਼ਨ ਦਾ ਸਕੇਲ ਭਾਵੇਂ ਘੱਟ ਸੀ ਪੰਜਾਬ ਦੇ ਕਰਮਚਾਰੀ ਨਾਲੋਂ, ਉਹਨਾਂ ਦਾ ਤਰਾਨਵੇਂ ਸੌ ਤੋਂ ਲੈ ਕੇ ਚੌਂਤੀ ਅੱਠ ਸੌ ਸੀ, ਪੰਜਾਬ ਦਾ ਦਸ ਤਿੰਨ ਸੌ ਤੋਂ ਚੌਂਤੀ ਅੱਠ ਸੌ ਸੀ, ਪਰ ਉਹਨਾਂ ਦੀ grade pay ਜਿਹੜੀ ਸੀ ਉਹ ਕਰਮਚਾਰੀਆਂ ਦੀ ਸਾਡੇ ਨਾਲੋਂ ਜ਼ਿਆਦਾ ਸੀ। ਪੰਜਾਬ ਦੇ ਟੀਚਰ ਨੂੰ ਜਿਹੜੀ grade pay ਮਿਲਦੀ ਸੀ ਉਹ ਛੱਤੀ ਸੌ ਸੀ, ਪਰ ਸੈਂਟਰ ਦੇ ਟੀਚਰ ਨੂੰ ਬਤਾਲੀ ਸੌ grade pay ਮਿਲਦੀ ਸੀ। ਹੁਣ ਸੱਤਵਾਂ pay commission ਸੈਂਟਰ ਦਾ ਜਿਹੜਾ ਮੁਲਾਜ਼ਮਾਂ ਤੇ ਲਾਗੂ ਕਰ ਦਿੱਤਾ ਗਿਆ ਵੀਹ ਸੌ ਵੀਹ ਤੋਂ, ਤੇ ਇਹਨਾਂ ਦਾ ਸਕੇਲ ਹੈ ਪੈਂਤੀ ਹਜ਼ਾਰ ਚਾਰ ਸੌ ਤੋਂ ਇੱਕ ਲੱਖ ਬਾਰਾਂ ਹਜ਼ਾਰ ਚਾਰ ਸੌ ਪਲੱਸ ਲੈਵਲ। ਇਸ ਕਰਕੇ ਹੁਣ ਕਰਮਚਾਰੀਆਂ ਨੂੰ ਜਿਹੜੀ ਬੇਸਿਕ ਪੇ ਹੈ ਉਹ ਪੈਂਤੀ ਚਾਰ ਸੌ ਦਿੱਤੀ ਜਾ ਰਹੀ ਹੈ। ਤੋ ਇੱਥੇ ਹੁਣ ਇਹ ਸਵਾਲ ਹੈ ਕਿ ਕੀ ਸਾਰਿਆਂ ਨੂੰ ਹੀ ਪੈਂਤੀ ਚਾਰ ਸੌ ਮਿਲੇਗਾ? ਕਿਉਂਕਿ ਮਾਸਟਰ ਔਰ ਹੈੱਡ ਮਾਸਟਰ ਵਿੱਚ ਬਹੁਤ ਫਰਕ ਹੈ, ਕਿਉਂਕਿ ਮਾਸਟਰ ਜਿਹੜਾ ਉਹ ਸੀ ਕਲਾਸ ਵਿੱਚ ਆਉਂਦਾ ਤੇ ਹੈੱਡ ਮਾਸਟਰ ਜਿਹੜਾ ਉਹ ਗਜ਼ਟਿਡ ਪੋਸਟ ਹੈ, ਬੀ ਕਲਾਸ ਵਿੱਚ ਆਉਂਦਾ। ਇਸੇ ਤਰ੍ਹਾਂ ਹੀ ਵੱਖ-ਵੱਖ ਮਹਿਕਮਿਆਂ ਵਿੱਚ ਵੀ ਭਰਤੀ ਹੋਈ ਹੈ, ਜਿਵੇਂ ਪਟਵਾਰੀ, ਕਾਨੂੰਗੋ, ਤਹਿਸੀਲਦਾਰ, ਨਾਇਬ ਤਹਿਸੀਲਦਾਰ, ਹੋਰ ਵੀ ਬਹੁਤ ਸਾਰੇ ਮਹਿਕਮਿਆਂ 'ਚ ਭਰਤੀਆਂ ਹੋਈਆਂ। ਤੇ ਇਹ ਸੰਭਵ ਹੈ ਕਿ ਸਾਰਿਆਂ ਦੀ ਜਿਹੜੀ ਬੇਸਿਕ ਪੇ ਉਹ ਪੈਂਤੀ ਚਾਰ ਸੌ ਹੀ ਇਨੀਸ਼ੀਅਲ ਫਿਕਸ ਹੋਵੇ। ਇਸ ਤੋਂ ਇਸ ਨੂੰ ਇਸ ਤਰ੍ਹਾਂ ਫਿਕਸ ਕੀਤਾ ਜਾਵੇਗਾ ਕਿ ਨਾਲ ਲੈਵਲ ਦੇ ਹਿਸਾਬ ਨਾਲ ਫਿਕਸ ਕੀਤੀ ਜਾਵੇਗੀ ਤਨਖਾਹ। ਚਲੋ ਮੈਂ ਤੁਹਾਨੂੰ ਇੱਕ ਟੇਬਲ ਦੇ ਹਿਸਾਬ ਨਾਲ ਸਮਝਾਉਂਦਾ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਫਿਫਥ pay commission ਵਿੱਚ ਦਸ ਤਿੰਨ ਸੌ ਚੌਂਤੀ ਅੱਠ ਸੌ ਦਾ ਸਕੇਲ ਸੀ ਤੇ ਮਿਨੀਮਮ ਪੇ ਦਸ ਤਿੰਨ ਸੌ ਦਿੱਤੀ ਜਾਂਦੀ ਸੀ, ਤੇ ਦਸ ਤਿੰਨ ਸੌ ਤੋਂ ਬਾਅਦ grade pay ਦੇ ਹਿਸਾਬ ਨਾਲ ਤਨਖਾਹਾਂ ਫਿਕਸ ਕੀਤੀਆਂ ਜਾਂਦੀਆਂ ਸੀ, ਜਿਹਦੇ ਵਿੱਚ ਮਾਸਟਰ ਦੀ ਤਨਖਾਹ ਚੌਦਾਂ ਹਜ਼ਾਰ ਚਾਰ ਸੌ ਤੀਹ, ਵੋਕੇਸ਼ਨਲ ਮਾਸਟਰ ਦੀ ਚੌਦਾਂ ਹਜ਼ਾਰ ਪੰਜ ਸੌ ਨੱਬੇ, ਲੈਕਚਰਰ ਦੀ ਸੋਲਾਂ ਹਜ਼ਾਰ ਦੋ ਸੌ ਨੱਬੇ ਤੇ ਹੈੱਡ ਮਾਸਟਰ ਜਿਹੜਾ ਗਜ਼ਟਿਡ ਪੋਸਟ ਹੈ ਸਤਾਰਾਂ ਹਜ਼ਾਰ ਚਾਰ ਸੌ ਵੀਹ ਰੁਪਏ ਦੀ ਤਨਖਾਹ ਜਿਹੜੀ ਆ ਬੇਸਿਕ ਪੇ ਫਿਕਸ ਹੁੰਦੀ ਸੀ। ਇਸ ਤਰ੍ਹਾਂ ਛੇਵੇਂ ਪੇ ਕਮਿਸ਼ਨ ਵਿੱਚ ਉਹਨਾਂ ਦੀ grade pay ਜਿਹੜੀ ਸੀ ਉਸ ਸੈਂਟਰ ਦੇ ਮੁਲਾਜ਼ਮਾਂ ਦੀ ਪੰਜਾਬ ਦੇ ਨਾਲੋਂ ਜ਼ਿਆਦਾ ਸੀ। ਜਿਵੇਂ ਹੈੱਡ ਮਾਸਟਰ ਦੀ grade pay ਚੁਤਾਲੀ ਸੌ ਸੀ, ਪਰ ਉਹਨਾਂ ਦੀ ਅਠਤਾਲੀ ਸੌ ਰੁਪਏ ਸੀ। ਲੈਕਚਰਰ ਦੀ ਬਤਾਲੀ ਸੌ, ਉਹਨਾਂ ਦੀ ਛਿਆਲੀ ਸੌ, ਵੋਕੇਸ਼ਨਲ ਮਾਸਟਰ ਤੇ ਮਾਸਟਰ ਦੀ ਛੱਤੀ ਸੌ ਸੀ, ਪਰ ਉਹਨਾਂ ਦੀ ਉੱਧਰ ਬਤਾਲੀ ਸੌ ਰੁਪਏ grade pay ਮਿਲਦੀ ਸੀ ਤੇ ਉਹਦੇ ਹਿਸਾਬ ਨਾਲ ਉਹਨਾਂ ਦੀ ਤਨਖਾਹ ਜਿਹੜੀ ਉਹ ਫਿਕਸ ਕੀਤੀ ਜਾਂਦੀ ਸੀ।
ਹੁਣ ਪੰਜਾਬ ਦੇ ਮੁਲਾਜ਼ਮਾਂ ਤੇ ਸੱਤਵਾਂ ਪੇ ਕਮਿਸ਼ਨ ਲਾਗੂ ਕੀਤਾ ਗਿਆ ਹੈ ਤੇ ਹਰੇਕ ਨੂੰ ਇਨੀਸ਼ੀਅਲ ਪੇ ਪੈਂਤੀ ਹਜ਼ਾਰ ਚਾਰ ਸੌ ਦਿੱਤਾ ਗਿਆ, ਕਿਉਂਕਿ ਉਹਨਾਂ ਦਾ ਸਕੇਲ ਦਾ ਇਨੀਸ਼ੀਅਲ ਪੈਂਤੀ ਹਜ਼ਾਰ ਚਾਰ ਸੌ ਹੈ। ਪਰ ਜੇਕਰ ਇਹਨੂੰ ਹੁਣ ਕਨਵਰਟ ਕੀਤਾ ਜਾਵੇ grade pay ਦੇ ਹਿਸਾਬ ਨਾਲ, ਤਾਂ ਮਾਸਟਰ ਜਿਹੜੇ ਹੈ ਉਹ ਸਭ ਤੋਂ ਪਹਿਲਾਂ ਏਟੀਟੀ ਹੈ ਉਨੱਤੀ ਹਜ਼ਾਰ ਦੋ ਸੌ, ਇਹਨਾਂ ਦੇ ਅਠਾਈ ਸੌ ਲੈਵਲ ਹੋਏਗਾ ਤੇ ਉਨੱਤੀ ਹਜ਼ਾਰ ਦੋ ਸੌ ਇਹਨਾਂ ਦੀ ਬੇਸਿਕ ਪੇ ਫਿਕਸ ਹੋਵੇਗੀ। ਮਾਸਟਰਾਂ ਦੀ ਪੈਂਤੀ ਹਜ਼ਾਰ ਚਾਰ ਸੌ ਹੈ, ਬਤਾਲੀ ਸੌ grade pay ਹੈ, ਪੈਂਤੀ ਹਜ਼ਾਰ ਚਾਰ ਸੌ ਇਨੀਸ਼ੀਅਲ ਪੇ ਫਿਕਸ ਹੋਵੇਗੀ। ਵੋਕੇਸ਼ਨਲ ਮਾਸਟਰ ਵੀ ਬਤਾਲੀ ਸੌ ਹੈ, ਇਸ ਕਰਕੇ ਵੀ ਪੈਂਤੀ ਹਜ਼ਾਰ ਚਾਰ ਸੌ ਤੇ ਹੀ ਫਿਕਸ ਹੋਣਗੇ। ਲੈਕਚਰਰ ਪੈਂਤੀ ਹਜ਼ਾਰ ਚਾਰ ਸੌ ਬੇਸਿਕ ਪੇ ਮਿਲ ਰਹੀ ਸੀ, ਪਰ ਇਹਨਾਂ ਦੀ grade pay ਛਿਆਲੀ ਸੌ ਹੈ, ਇਹਨਾਂ ਨੂੰ ਚੁਤਾਲੀ ਹਜ਼ਾਰ ਨੌ ਸੌ ਤੇ ਹੈੱਡ ਮਾਸਟਰ ਨੂੰ ਅਠਤਾਲੀ ਸੌ ਰੁਪਏ, ਯਾਨੀ ਕਿ ਸੰਤਾਲੀ ਹਜ਼ਾਰ ਛੇ ਸੌ ਮਿਲੇਗੀ। ਇਹਦਾ ਤੁਹਾਨੂੰ ਮੈਂ ਟੇਬਲ ਦਿਖਾਉਣਾ। ਇਹ seventh pay commission ਦਾ ਟੇਬਲ ਹੈ, ਜਿਹਦੇ ਵਿੱਚ ਬਤਾਲੀ ਸੌ grade pay ਨੂੰ ਪੈਂਤੀ ਹਜ਼ਾਰ ਚਾਰ ਸੌ, ਛਿਆਲੀ ਸੌ grade pay ਨੂੰ ਚੁਤਾਲੀ ਹਜ਼ਾਰ ਨੌ ਸੌ ਤੇ ਅਠਤਾਲੀ ਸੌ grade pay ਨੂੰ ਸੰਤਾਲੀ ਹਜ਼ਾਰ ਛੇ ਸੌ ਰੁਪਏ ਫਿਕਸ ਕੀਤਾ ਗਿਆ। ਇਸ ਤਰ੍ਹਾਂ ਜੇਕਰ ਬੇਸਿਕ ਪੇ ਫਿਕਸ ਹੋਵੇ ਤਾਂ ਕਿਹੜੇ ਕਰਮਚਾਰੀ ਨੂੰ ਕਿੰਨੀ ਤਨਖਾਹ ਮਿਲੇਗੀ? ਜਿਵੇਂ ਹੈੱਡਮਾਸਟਰ ਸੰਤਾਲੀ ਹਜ਼ਾਰ ਛੇ ਸੌ ਤੇ ਜੇਕਰ ਫਿਕਸ ਹੁੰਦਾ ਤਾਂ ਉਹਦੀ ਇਕਹੱਤਰ ਹਜ਼ਾਰ ਛਿਆਨਵੇਂ ਰੁਪਏ ਤਨਖਾਹ ਬਣੇਗੀ ਤੇ ਸਾਰੀਆਂ ਡਿਡਕਸ਼ਨ ਕੱਟ ਕੇ ਚੌਂਹਠ ਹਜ਼ਾਰ ਦੋ ਸੌ ਸਤਾਸੀ ਰੁਪਏ ਇਨ ਹੈਂਡ ਉਹਨੂੰ ਮਿਲਣਗੇ। ਇਸ ਤਰ੍ਹਾਂ ਲੈਕਚਰਰ ਜੇ ਚੁਤਾਲੀ ਹਜ਼ਾਰ ਨੌ ਸੌ ਲੈਵਲ ਦੇ ਅਨੁਸਾਰ ਫਿਕਸ ਕੀਤਾ ਜਾਵੇ ਤੇ ਸਤਾਹਠ ਹਜ਼ਾਰ ਇੱਕ ਸੌ ਚੁਰੰਜਾ ਤੇ ਸੱਠ ਹਜ਼ਾਰ ਸੱਤ ਸੌ ਅਠਾਰਾਂ ਰੁਪਏ ਉਹਨੂੰ ਜ਼ਰੂਰ ਮਿਲੇਗੇ। ਵੋਕੇਸ਼ਨਲ ਮਾਸਟਰ ਤੇ ਮਾਸਟਰ ਪੈਂਤੀ ਹਜ਼ਾਰ ਚਾਰ ਸੌ ਤੇ ਫਿਕਸ ਹੋਣਗੇ ਤੇ ਉਹਨਾਂ ਨੂੰ ਤਰਵੰਜਾ ਹਜ਼ਾਰ ਇੱਕ ਸੌ ਚੁਰਾਸੀ ਰੁਪਏ ਮਿਲਣਗੇ ਤੇ ਅਠਤਾਲੀ ਹਜ਼ਾਰ ਇੱਕ ਸੌ ਉਨਾਸੀ ਰੁਪਏ ਉਹਨਾਂ ਨੂੰ ਜਿਹੜੀ ਤਨਖਾਹ ਇਨ ਹੈਂਡ ਮਿਲੇਗੀ। ਤੇ ਈਟੀਟੀ ਜੋ ਨੇ ਉਹ ਚੁਤਾਲੀ ਹਜ਼ਾਰ ਇੱਕ ਸੌ ਬੱਤੀ ਰੁਪਏ ਮਿਲੇਗਾ ਤੇ ਤਿੰਨ ਉਨਤਾਲੀ ਹਜ਼ਾਰ ਨੌ ਸੌ ਬਿਆਸੀ ਰੁਪਏ ਉਹਨਾਂ ਨੂੰ ਇਨ ਹੈਂਡ ਮਿਲਣਗੇ। ਪਰ ਇਹ ਇੱਕ ਅੰਦਾਜ਼ਾ ਹੈ ਵੀ ਜਿਹੜੀ ਤਨਖਾਹ ਇਸ ਤਰ੍ਹਾਂ ਫਿਕਸ ਕੀਤੀ ਜਾਵੇਗੀ। ਅਜੇ ਤੱਕ ਸਰਕਾਰ ਵੱਲੋਂ ਇਸ ਸੰਬੰਧੀ ਕੋਈ ਕਲੈਰੀਫਿਕੇਸ਼ਨ ਨਹੀਂ ਆਈ ਤੇ ਕਲੈਰੀਫਿਕੇਸ਼ਨ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਕਿਹੜੇ ਕਰਮਚਾਰੀ ਨੂੰ ਕਿੰਨੀ ਤਨਖਾਹ ਮਿਲੇਗੀ। ਪਰ ਇਹ ਗੱਲ ਪੱਕੀ ਹੈ ਕਿ ਗਜ਼ਟਡ ਪੋਸਟ ਤੇ ਨਾਨ ਗਜ਼ਟਡ ਪੋਸਟ ਵਿੱਚ ਬੇਸਿਕ ਪੇ ਦਾ ਫਰਕ ਜ਼ਰੂਰ ਹੋਵੇਗਾ। ਜੇਕਰ ਮੇਰੀ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਆਪ ਸਭ ਦਾ ਮੇਰੀ ਵੀਡੀਓ ਦੇਖਣ ਲਈ ਧੰਨਵਾਦ।